ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਕਣਕ ਪਹਿਲੇ ਪਾਣੀ ਤੋਂ ਬਾਅਦ ਪੀਲੀ ਕਿਉਂ ਪੈ ਜਾਂਦੀ ਆ। ਪਹਿਲੀ ਗੱਲ ਤਾਂ ਇਹ, ਆਪਾਂ ਨੇ ਕਣਕ ਪੀਲੀ ਪੈਣੀ ਨਹੀਂ ਦੇਣੀ ਹੈਗੀ। ਜੇਕਰ ਪੀਲਾ ਰੰਗ ਹੋ ਗਿਆ ਪਹਿਲੇ ਪਾਣੀ ਤੋਂ ਬਾਅਦ, ਉਹਨੂੰ ਕਿਹੜੀਆਂ ਸਾਵਧਾਨੀਆਂ ਨੇ, ਕਿਹੜਾ ਮਟੀਰੀਅਲ ਪਾਇਆ ਜਾਵੇ ਤਾਂ ਜੋ ਤੁਹਾਡੀ ਕਣਕ ਦੁਬਾਰਾ ਤੋਂ ਹਰੀ ਭਰੀ ਹੋ ਜਾਵੇ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਾਰੇ ਵਿਸ਼ੇ ਤੇ ਚਰਚਾ ਕਰਾਂਗੇ। ਮੈਂ ਦੋਸਤੋ, ਜਦੋਂ ਕਣਕ ਦੀ ਬਿਜਾਈ ਚੱਲ ਰਹੀ ਸੀ, ਉਦੋਂ ਵੀ ਰੀਲਾਂ ਪਾ ਕੇ ਤੁਹਾਨੂੰ ਦੱਸਿਆ ਸੀ ਵੀ ਜਿੱਥੇ ਵੀ ਤੁਸੀਂ ਕਣਕ ਦੀ ਬਿਜਾਈ ਕਰਨੀ ਆ, ਉੱਥੇ ਸਬ ਸਵੈਲਰ ਜ਼ਰੂਰ ਫੇਰਿਆ ਜਾਵੇ, ਜਿਹਨੂੰ ਕਿ ਆਪਾਂ ਸਿੰਗਲ ਹਲ ਕਹਿੰਦੇ ਆ, ਤੇ ਉਹ ਜ਼ਰੂਰ ਫੇਰਿਆ ਜਾਵੇ ਤਾਂ ਜੋ ਜਿਹੜੀ ਕਣਕ ਆ, ਪਾਣੀ ਲਾਉਣੇ ਆ, ਇੱਕਦਮ ਜਿਹੜੀ ਜ਼ਮੀਨ ਦੇ ਹੇਠਾਂ ਪਾਣੀ ਰਚ ਜਾਵੇ ਤੇ ਕਣਕ ਨੂੰ ਪਾਣੀ ਦਾ ਧੱਕਾ ਨਾ ਲੱਗੇ। ਦੂਸਰੀ ਗੱਲ ਇਹ ਆ ਵੀ ਜਦੋਂ ਹੁਣ ਆਪਾਂ ਕਣਕ ਨੂੰ ਪਾਣੀ ਲਗਾ ਰਹੇ ਆ, ਜੇਕਰ ਵੀਹ ਬਾਈ ਦਿਨ ਤੇ ਲਾ ਰਹੇ ਆ, ਤਾਂ ਬਹੁਤ ਹਲਕਾ ਪਾਣੀ ਦੇਣਾ ਹੁੰਦਾ ਆ। ਜਿਹੜੇ ਕਿਸਾਨ ਭਰਾਵਾਂ ਨੇ ਸਪਰੇਅ ਕਰੀ ਆ, ਹਨਾ, ਅਵਕੀਰਾ, ਮੋਮੀ ਜੀ, ਇਦਾਂ ਦੀਆਂ ਸਪਰੇਹਾਂ ਕਰੀਆਂ ਨੇ, ਉਹਨਾਂ ਦੀ ਸ਼ਰਤ ਇਹੀ ਆ ਵੀ ਵੀਹ ਤੋਂ ਬਾਈ ਦਿਨਾਂ ਤੇ ਪਾਣੀ ਜ਼ਰੂਰ ਲੱਗਣਾ ਕਣਕ ਨੂੰ। ਹੁਣ ਜਦੋਂ ਵੀਹ ਬਾਈ ਦਿਨਾਂ ਤੇ ਆਪਾਂ ਕਣਕ ਨੂੰ ਪਾਣੀ ਲਾ ਰਹੇ ਆ, ਤਾਂ ਕਣਕ ਹਾਈਟ ਘੱਟ ਆ ਹਾਲੇ, ਉਨੀ ਉਹਦੀ ਹਾਈਟ ਨਹੀਂ ਹੋਈ ਪਾਣੀ ਲੈਣ ਵਾਲੀ, ਪਰ ਆਪਾਂ ਨੂੰ ਸਪਰੇਅ ਕਰਕੇ ਲਾਉਣਾ ਪੈਣਾ ਆ ਤੇ ਪਾਣੀ ਬਹੁਤ ਘੱਟ ਲਗਾਉਣਾ ਆ। ਜੇਕਰ ਪਾਣੀ ਜ਼ਿਆਦਾ ਭਰ ਕੇ ਲਗਾ ਦਿੱਤਾ ਆਪਾਂ ਨੇ, ਤਾਂ ਦੋਸਤੋ ਕਣਕ ਦੀ ਫੋਟ ਥੋੜੀ ਰੁਕ ਜਾਵੇਗੀ ਤੇ ਉਹ ਲੱਡੂ ਰੰਗੀ ਜਿਹੀ ਹੋ ਜਾਵੇਗੀ। ਆ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਆਹ ਕਣਕ ਹੈਗੀ ਆ ਆਪਣੇ ਨਾਲ ਲੱਗਦੇ ਖੇਤ ਵਿੱਚ ਆ। ਥੋੜਾ ਪਾਣੀ ਕਿਤੇ ਜ਼ਿਆਦਾ ਲੱਗ ਗਿਆ, ਇੰਨਾ ਕੋਈ ਬਾਹਲੀ ਜ਼ਿਆਦਾ ਵੀ ਨਹੀਂ ਰੰਗ ਪਟਿਆ ਹੈਗਾ। ਇਹ ਪਿਓਰ ਡਾਕਰ ਖੇਤ ਨੇ। ਡਾਕਰ ਖੇਤਾਂ 'ਚ ਇੱਥੇ ਕਣਕ ਨੂੰ ਅਕਸਰ ਧੱਕਾ ਲੱਗ ਜਾਂਦਾ। ਆਪਣੇ ਜਿਹੜੇ ਆ ਖੇਤ ਹਲੇ ਇਹਨੂੰ ਪਾਣੀ ਚੱਲ ਰਿਹਾ, ਯੂਰੀਆ ਖਿਲਾਰਤਾ ਆਪਾਂ ਨੇ, ਕੱਲ੍ਹ ਨੂੰ ਇਹਨੂੰ ਪਾਣੀ ਲੱਗ ਜਾਣਾ। ਇੱਥੇ ਵੀ ਕਣਕ ਲੱਡੂ ਰੰਗੀ ਜਿਹੀ ਹੋ ਜਾਂਦੀ ਆ ਤੇ ਉਹਦੇ ਲਈ ਫਿਰ ਆਪਾਂ ਤਾਕਤ ਵਾਲੀਆਂ ਸਪਰੇਹਾਂ ਕਰਦੇ ਆ। ਉਹ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਕਿਹੜੀਆਂ-ਕਿਹੜੀਆਂ ਸਪਰੇਹਾਂ ਕਰੀਆਂ ਜਾਂਦੀਆਂ ਨੇ ਤਾਕਤ ਵਾਲੀਆਂ। ਤੇ ਇਹਨਾਂ ਸਪਰੇਹਾਂ ਕਰਕੇ ਹੀ ਜਿਹੜੀ ਕਣਕ ਆਪਣੀ ਥੋੜੇ ਨਿਕਾਲ ਜ਼ਿਆਦਾ ਰਹਿੰਦੇ ਨੇ। ਤੇ ਨਿਕਾਲ ਜੇ ਮੈਂ ਝਾੜ ਦੀ ਗੱਲ ਕਰਾਂ ਤਾਂ ਦੋਸਤੋ, ਪੰਜਾਬ ਦੇ ਵਿੱਚ ਜਿਹੜੇ ਕਣਕ ਦੇ ਝਾੜ ਨੇ ਵੀਹ ਤੋਂ ਬਾਈ ਕੁਇੰਟਲ ਹੀ ਨੇ ਕਿੱਲੇ ਦੇ, ਜਿਹਨੂੰ ਕਿ ਆਪਾਂ ਐਵਰੇਜ ਝਾੜ ਕਹਿੰਦੇ ਆ, ਠੀਕ ਆ। ਪਰ ਜਿਹੜਾ ਸਾਡਾ ਨਾਭਾ ਏਰੀਆ, ਸੰਗਰੂਰ ਦਾ ਏਰੀਆ, ਇੱਥੇ ਪੱਚੀ ਤੋਂ ਸਤਾਈ ਕੁਇੰਟਲ ਕਣਕ ਦੇ ਝਾੜ ਲਏ ਜਾਂਦੇ ਨੇ। ਠੇਕੇ ਵਾਲੇ ਵੀਰ ਜਿੰਨੀ ਵੀ ਖੇਤੀ ਕਰਦੇ ਨੇ, ਉਹ ਜੇ ਪੱਚੀ ਸਤਾਈ ਕੁਇੰਟਲ ਦੀ ਕਣਕ ਨਿਕਲਦੀ ਹੈ ਤਾਂ ਹੀ ਉਹਨਾਂ ਨੂੰ ਉਹਨਾਂ ਨੂੰ ਕੁਝ ਬਚਦਾ ਵੀ ਨਹੀਂ ਹੈਗਾ ਠੇਕੇ ਵਾਲੇ ਚੋਂ। ਇਸ ਲਈ ਜੇਕਰ ਤੁਸੀਂ ਪੱਚੀ ਸਤਾਈ ਕੁਇੰਟਲ ਦੇ ਝਾੜ 'ਚ ਜਾਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਦੇਖਿਓ, ਤਾਂ ਅੱਗੇ ਜਾ ਕੇ ਉਹ ਸਪਰੇਹਾਂ ਦੇ ਖਰਚ ਕਰਿਓ, ਠੀਕ ਹੈ ਜੀ। ਨਹੀਂ ਐਵਰੇਜ ਵੀਹ ਬਾਈ ਕੁਇੰਟਲ ਤੱਕ ਕਣਕ ਤੁਹਾਡੀ ਕਿਤੇ ਨਹੀਂ ਗਈ ਹੈਗੀ। ਉਹ ਤਿੰਨ ਯੂਰੀਏ ਪਾ ਕੇ ਕੋਈ ਤਾਕਤ ਵਾਲੀ ਸਪਰੇਅ ਕਰਨ ਦੀ ਲੋੜ ਨਹੀਂ, ਤੁਹਾਡੀ ਐਵਰੇਜ ਕਣਕ ਵੀਹ ਬਾਈ ਕੁਇੰਟਲ ਦੀ ਆਰਾਮ ਨਾਲ ਹਰੇਕ ਦੀ ਨਿਕਲ ਹੀ ਆਉਂਦੀ ਆ। ਇਹ ਵੀਡੀਓ ਤਾਂ ਪਾਈਆਂ ਜਾਂਦੀਆਂ ਨੇ ਜੇਕਰ ਤੁਸੀਂ ਨੇ ਬੰਪਰ ਝਾੜ ਲੈਣੇ ਹੋਣ। ਤੇ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵੀ ਇਸ ਵਾਰੀ ਕਣਕ ਦੇ ਵਿੱਚ ਝੋਨਾ ਬਹੁਤ ਉੱਗਰਿਆ ਹੋਇਆ ਆ। ਜਿਹੜਾ ਤੁਸੀਂ ਛੋਟਾ ਛੋਟਾ ਦੇਖ ਰਹੇ ਹੋ ਨਾ, ਇਹ ਝੋਨਾ ਹੀ ਆ। ਇਹ ਇਕੱਲਾ ਮੇਰੇ ਖੇਤ ਵਿੱਚ ਨਹੀਂ, ਤੁਹਾਡੇ ਖੇਤ ਵਿੱਚ ਨਹੀਂ, ਇਹ ਸਾਰਿਆਂ ਦੇ ਖੇਤ ਵਿੱਚ ਹੈਗਾ ਝੋਨਾ।
ਇਹ ਹੁਣ ਜਦੋਂ ਕਣਕ ਨੂੰ ਪਹਿਲਾ ਪਾਣੀ ਆ ਗਿਆ ਤੇ ਪੀਲਾ ਪੈਣਾ ਸ਼ੁਰੂ ਹੋ ਗਿਆ, ਤੇ ਜ਼ਿਆਦਾਤਰ ਪੀਲਕਪਣ ਇਹ ਝੋਨੇ ਦੀ ਵੀ ਆ। ਕਣਕ ਨਹੀਂ ਉਨੀ ਪੀਲੀ ਹੋਈ ਹੈਗੀ ਜਿੰਨਾ ਇਹ ਇਹ ਜਿਹੜਾ ਆਰ ਕਬਾੜ ਹੈਗਾ ਇਹ ਸੁੱਕ ਰਿਹਾ ਹੁਣ, ਠੀਕ ਹੈ ਜੀ। ਤਾਂ ਕਰਕੇ ਵੀ ਪੀਲਕਪਣ ਦਿਖਾਉਣ ਲੱਗ ਜਾਂਦਾ। ਤੇ ਆਹ ਤਾਂ ਹੈਗਾ ਦੇਖੋ ਝੋਨਾ, ਤੇ ਆਹ ਹੈਗਾ ਪਰ ਗੁੱਲੀ ਡੰਡਾ। ਆਹ ਲਓ ਜੀ, ਇਹ ਦੋ ਪੱਤੀ ਦਾ ਹੋ ਚੁੱਕਿਆ ਗੁੱਲੀ ਡੰਡਾ, ਤੁਸੀਂ ਦੇਖ ਸਕਦੇ ਹੋ ਦੋ ਪੱਤੀ ਦਾ ਜਿਹੜਾ ਗੁੱਲੀ ਡੰਡਾ ਇਹ, ਇਹਦੇ ਤੇ ਹੁਣ ਸਪਰੇਅ ਕਰ ਦਿੱਤੀ ਜਾਵੇ। ਦੋਸਤੋ, ਮੈਂ ਵੀਡੀਓ ਦੇ ਵਿੱਚ ਵਾਰ-ਵਾਰ ਇਹੀ ਗੱਲ ਕਹਿਣਾ ਹੁੰਨਾ ਵੀ ਗੁੱਲੀ ਡੰਡਾ ਜੇ ਤੁਸੀਂ ਪਹਿਲਾਂ ਕੰਟਰੋਲ ਕਰਨਾ ਹਨਾ, ਪਾਣੀ ਤੋਂ ਪਹਿਲਾਂ ਸਪਰੇਹਾਂ ਕਰਕੇ, ਤਾਂ ਜਦੋਂ ਦੋ ਪੱਤੀ ਦਾ ਗੁੱਲੀ ਡੰਡਾ ਉਦੋਂ ਸਪਰੇਅ ਕਰਕੇ ਪਾਣੀ ਲਗਾ ਦਿਓ। ਤੁਹਾਡੀ ਅਵਕੀਰਾ, ਮੋਵੀ ਜੀ, ਜਿੰਦੂਆ ਜਿੰਨੀਆਂ ਵੀ ਦਵਾਈਆਂ ਨੇ ਇਹ ਤਾਂ ਹੀ ਕੰਮ ਕਰਨਗੀਆਂ ਜਦੋਂ ਗੁੱਲੀ ਡੰਡਾ ਦੋ ਜਾਂ ਤਿੰਨ ਪੱਤੀ ਦਾ। ਜਿੱਦਣ ਇਹ ਚਾਰ ਪੱਤੀ ਦਾ ਗੁੱਲੀ ਡੰਡਾ ਹੋ ਗਿਆ, ਉਦਣ ਇਹ ਸਪਰੇਹਾਂ ਨੇ ਕੱਖ ਨਹੀਂ ਕਰਨਾ, ਨਾਲੇ ਇੰਨੀਆਂ ਮਹਿੰਗੀਆਂ ਨੇ। ਉਸ ਤੋਂ ਬਾਅਦ ਤਾਂ ਫਿਰ ਇੱਕ ਆਪਾਂ ਵੱਖਰੀ ਵੀਡੀਓ ਬਣਾਵਾਂਗੇ, ਉਹਦੇ ਵਿੱਚ ਗੁੱਲੀ ਡੰਡੇ ਦੀਆਂ ਸਪਰੇਹਾਂ ਬਾਰੇ ਹੀ ਦੱਸਾਂਗੇ ਤੁਹਾਨੂੰ। ਤੇ ਦੋਸਤੋ, ਕਣਕ ਨੂੰ ਪੀਲਾ ਪੈਣ ਤੋਂ ਰੋਕਣ ਦੇ ਲਈ ਨਾ ਇੱਕ ਤਾਂ ਪਹਿਲਾਂ ਯੂਰੀਆ ਜ਼ਰੂਰ ਖਿਲਾਰ ਦਿੱਤਾ ਜਾਵੇ। ਜਦੋਂ ਵੀ ਤੁਸੀਂ ਨੇ ਪਾਣੀ ਲਗਾਉਣਾ ਤਾਂ ਤੀਹ ਪੈਂਤੀ ਕਿਲੋ ਜਾਂ ਚਾਲੀ ਕਿਲੋ ਯੂਰੀਆ ਖਿਲਾਰ ਦਿੱਤਾ ਜਾਵੇ ਖੇਤ ਦੇ ਵਿੱਚ। ਤੇ ਆਪਾਂ ਨੇ ਖਿਲਾਰਤਾ ਤੇ ਇਹਨੂੰ ਹੁਣ ਆਪਾਂ ਅੱਜ ਪਾਣੀ ਲਗਾ ਦਾਂਗੇ, ਠੀਕ ਹੈ ਜੀ। ਤੇ ਜਦੋਂ ਪਾਣੀ ਲੱਗ ਗਿਆ, ਪੰਜ ਸੱਤ ਦਿਨਾਂ ਬਾਅਦ ਤੁਹਾਡੀ ਜ਼ਮੀਨ ਬੱਤ ਆ ਜਾਂਦੀ ਆ, ਪੈਰ ਜਿਹਾ ਖੜਨ ਲੱਗ ਜਾਂਦਾ। ਜਦੋਂ ਪੈਰ ਖੜਨ ਲੱਗ ਗਏ ਆ, ਫਿਰ ਇਹਦੇ ਵਿੱਚ ਯੂਰੀਆ ਫੇਰ ਪਾ ਦਿੱਤਾ ਜਾਵੇ। ਇਹ ਦੋ ਕੰਮ ਤੁਸੀਂ ਜ਼ਰੂਰ ਕਰਨੇ ਨੇ ਤਾਂ ਜੋ ਤੁਹਾਡੀ ਕਣਕ ਦੀ ਗਰੋਥ ਵੀ ਅੱਛੀ ਰਹੇਗੀ ਅਤੇ ਕਣਕ ਪੀਲੀ ਵੀ ਨਹੀਂ ਪਵੇਗੀ। ਜੇਕਰ ਤੁਹਾਡੀ ਕਣਕ ਦੇ ਵਿੱਚ ਪਾਣੀ ਖੜਨ ਦੀ ਸਮੱਸਿਆ ਹੈਗੀ ਆ ਤਾਂ ਤੁਸੀਂ ਸਲਫਰ ਦੀ ਵਰਤੋਂ ਕਰ ਸਕਦੇ ਹੋ। ਦਾਣੇਦਾਰ ਸਲਫਰ ਆਉਂਦੀ ਆ ਅੱਸੀ ਪਰਸੈਂਟ, ਉਹ ਪਾ ਸਕਦੇ ਹੋ ਪੰਜ ਕਿਲੋ, ਤੇ ਪਾਊਡਰ ਸਲਫਰ ਆਉਂਦੀ ਆ ਨੱਬੇ ਪਰਸੈਂਟ, ਉਹ ਤੁਸੀਂ ਪਾ ਸਕਦੇ ਹੋ ਤਿੰਨ ਕਿਲੋ ਕਿੱਲੇ ਦੀ। ਯੂਰੀਏ ਵਿੱਚ ਮਿਕਸ ਕਰਕੇ ਪਾਣੀ ਤੋਂ ਬਾਅਦ ਇਹ ਤੁਸੀਂ ਜੇ ਲਗਾ ਦੋਗੇ ਤਾਂ ਬਹੁਤ ਅੱਛੇ ਜਿਹੜੇ ਤੁਹਾਨੂੰ ਰਿਜ਼ਲਟ ਮਿਲਣਗੇ ਸਲਫਰ ਦੇ। ਤੇ ਅਗਲੀ ਗੱਲ ਇੱਕ ਰਹੀ ਮੈਗਨੀਸ਼ੀਅਮ ਦੀ। ਮੈਗਨੀਸ਼ੀਅਮ ਕਿਸਾਨ ਭਰਾਵੋ ਥੋੜਾ ਜਿਹਾ ਠਹਿਰ ਕੇ ਪਾਇਆ ਜਾਵੇ, ਭਾਵ ਕਿ ਜੇਕਰ ਤੁਸੀਂ ਪਾਣੀ ਤੋਂ ਬਾਅਦ ਦੂਸਰਾ ਯੂਰੀਆ ਲਗਾਉਣਾ, ਇੱਕ ਤਾਂ ਪਾਣੀ ਤੋਂ ਪਹਿਲਾਂ ਹੋ ਗਿਆ, ਦੂਸਰਾ ਯੂਰੀਆ ਪਾਣੀ ਤੋਂ ਬਾਅਦ ਹੋ ਗਿਆ ਪੰਜ ਸੱਤ ਦਿਨਾਂ ਤੇ, ਤੀਸਰਾ ਯੂਰੀਆ ਜਦੋਂ ਲਾਉਣਾ ਉਹਦੇ ਵਿੱਚ ਮੈਗਨੀਸ਼ੀਅਮ ਤੁਸੀਂ ਪਾ ਸਕਦੇ ਹੋ ਕਣਕ ਦੇ ਲਈ ਬਾਰਾਂ ਕਿਲੋ ਮੈਗਨੀਸ਼ੀਅਮ, ਨਾਲ ਉਸਦੇ ਉਹੀ ਪੰਤਾਲੀ ਕਿਲੋ ਕਿੱਲੇ ਦੇ ਵਿੱਚ ਯੂਰੀਆ। ਇਹ ਬਾਰਾਂ ਕਿਲੋ ਤੇ ਪੰਤਾਲੀ ਕਿਲੋ ਮਿਕਸ ਕਰਕੇ ਤੁਸੀਂ ਛਿੱਟਾ ਦੇ ਦਿਓ, ਤੁਹਾਨੂੰ ਮੈਗਨੀਸ਼ੀਅਮ ਦੇ ਵੀ ਬਹੁਤ ਚੰਗੇ ਰਿਜ਼ਲਟ ਮਿਲ ਮਿਲ ਜਾਣਗੇ। ਤੇ ਕਿਸਾਨ ਭਰਾਵੋ, ਇਸ ਤੋਂ ਅਗਲੀ ਗੱਲ ਆਉਂਦੀ ਹੈ ਸਪਰੇਅ ਦੀ। ਕੀ ਤੁਸੀਂ ਸਪਰੇਅ ਦੇ ਨਾਲ ਕਣਕ ਨੂੰ ਤਕੜੀ ਕਰਨਾ ਚਾਹੁੰਦੇ ਹੋ? ਬਹੁਤ ਵਧੀਆ ਗੱਲ ਆ, ਸਪਰੇਅ ਕਰ ਦੇਣੀ ਚਾਹੀਦੀ ਆ। ਜਦੋਂ ਤੁਹਾਡੀ ਕਣਕ ਪਾਣੀ ਦਿੱਤੇ ਤੋਂ ਪੰਦਰਾਂ ਦਿਨ ਲੰਘ ਜਾਣ, ਜਦੋਂ ਪੰਦਰਾਂ ਦਿਨ ਲੰਘ ਗਏ, ਫਿਰ ਤੁਸੀਂ ਦੋਸਤੋ ਇਹਦੇ ਉੱਪਰ ਇੱਕ ਤਾਂ ਫੰਗੀਸਾਈਡ ਵਰਤ ਸਕਦੇ ਹੋ ਐਮ ਪੰਤਾਲੀ, ਸਾਢੇ ਤਿੰਨ ਸੌ ਗ੍ਰਾਮ ਕਿੱਲੇ ਦਾ, ਤੇ ਨਾਲ ਤੁਸੀਂ ਮੈਂ ਤਾਂ ਕਹਿਣਾ ਦਲਾਲ ਘੋਲ ਦੀ ਸਪਰੇਅ ਕਰੋ। ਵੈਸੇ ਐਨ ਪੀ ਕੇ ਬਹੁਤ ਆਉਂਦੇ ਨੇ ਮਾਰਕੀਟ ਦੇ ਵਿੱਚ, ਕੋਈ ਵੀ ਐਨ ਪੀ ਕੇ ਵੀ ਪਾ ਸਕਦੇ ਹੋ ਐਮ ਪੰਤਾਲੀ ਦੇ ਨਾਲ, ਕੋਈ ਵੀ ਐਨ ਪੀ ਕੇ। ਪਰ ਮੈਂ ਚਾਹਣਾ ਵੀ ਤੁਸੀਂ ਇੱਕ ਕਿਲੋ ਯੂਰੀਆ ਤੇ ਨਾਲ ਢਾਈ kilo D A P, D A P ਢਾਈ ਕਿਲੋ ਘੋਲ ਬਣਾ ਕੇ ਇੱਕ ਦਿਨ ਪਹਿਲਾਂ ਗਿੱਲਾ ਹੋਣਾ ਰੱਖ ਦੇਵੇ ਡੀਏਪੀ ਨੂੰ। ਢਾਈ ਕਿਲੋ ਡੀਏਪੀ, ਇੱਕ ਕਿਲੋ ਯੂਰੀਆ, ਸਾਢੇ ਤਿੰਨ ਸੌ ਗ੍ਰਾਮ ਐਮ ਪੰਤਾਲੀ, ਤਿੰਨਾਂ ਦੇ ਵੱਖੋ ਵੱਖਰੇ ਘੋਲ ਬਣਾ ਕੇ ਮਿਕਸ ਕਰਕੇ ਸਪਰੇਅ ਕਰ ਦੋਗੇ ਤਾਕਤ ਵਾਲੀ, ਬਹੁਤ ਅੱਛੀ ਗੱਲ ਆ। ਤੇ ਦੋਸਤੋ ਇਹਦੇ ਨਾਲ ਹੀ ਜੇਕਰ ਤੁਹਾਡੇ ਖੇਤ ਰੇਤਲੇ ਨੇ ਤਾਂ ਫਿਰ ਤੁਸੀਂ ਉੱਥੇ ਮੈਗਨੀਜ਼ ਦੀ ਕਮੀ ਪੈ ਜਾਂਦੀ ਆ। ਮੈਂ ਇੱਥੇ ਫੋਟੋ ਚਲਾ ਦਿੰਦਾ, ਵੈਸੇ ਆਪਣੇ ਜਿੰਨੇ ਖੇਤ ਨੇ ਸਾਰੇ ਡਾਕਰ ਨੇ, ਇੱਥੇ ਉਹ ਚੀਜ਼ ਦੀ ਲੋੜ ਨਹੀਂ ਹੈਗੀ। ਰੇਤਲੇ ਖੇਤਾਂ ਦੇ ਵਿੱਚ ਮੈਗਨੀਜ਼ ਦੀ ਲੋੜ ਹੁੰਦੀ ਆ, ਉਹ ਤੁਸੀਂ ਇੱਕ ਕਿਲੋ ਇੱਕ ਕਿੱਲੇ ਦੀ ਅੱਸੀ ਪਰਸੈਂਟ ਆਉਂਦੀ ਆ, ਨਾਲ ਉਹਦੇ ਸਲਫੇਟ ਹੁੰਦਾ ਬਾਰਾਂ ਪਰਸੈਂਟ, ਅੱਸੀ ਬਟੇ ਬਾਰਾਂ, ਉਹ ਤੁਸੀਂ ਅੱਸੀ ਕੁ ਰੁਪਏ ਕਿਲੋ ਮਿਲ ਜਾਂਦੇ, ਕਿੱਲੇ ਦੀ ਅੱਸੀ ਰੁਪਏ ਦੀ ਆਈਟਮ, ਉਹ ਚੌਥੀ ਐਡ ਕਰ ਸਕਦੇ ਹੋ। ਠੀਕ ਹੈ ਜੀ, ਸਾਢੇ ਤਿੰਨ ਸੌ ਗ੍ਰਾਮ ਐਮ ਪੰਤਾਲੀ ਹੋ ਗਈ ਤੇ ਆਪਣਾ ਦਲਾਲ ਘੋਲ ਹੋ ਗਿਆ ਜਾਂ ਫਿਰ ਐਨ ਪੀ ਕੇ ਹੋ ਗਿਆ, ਤੇ ਚੌਥੀ ਚੀਜ਼ ਤੁਸੀਂ ਐਡ ਕਰ ਸਕਦੇ ਹੋ ਮੈਗਨੀਜ਼, ਤੇ ਇਹ ਇੱਕ ਕਿਲੋ ਤੱਕ ਤੁਸੀਂ ਕਿੱਲੇ ਦੇ ਵਿੱਚ ਪਾ ਸਕਦੇ ਹੋ, ਪਰ ਉੱਥੇ ਹੀ ਪਾਈ ਜਾਵੇ ਜਿੱਥੇ ਰੇਤਲੇ ਖੇਤ ਨੇ। ਡਾਕਰ ਖੇਤਾਂ ਵਿੱਚ ਇਹਦੀ ਕਮੀ ਕਦੇ ਵੀ ਮੈਗਜ਼ੀਨ ਦੀ ਨਹੀਂ ਆਉਂਦੀ, ਅੱਸੀ ਰੁਪਏ ਲਾਏ ਵੀ ਤੁਹਾਡੇ ਵੇਸਟ ਹੀ ਜਾਣਗੇ। ਤੇ ਇਹ ਦੋਸਤੋ ਆਪਣੀ ਸਪਰੇਅ ਆ, ਇਹਦੇ ਨਾਲ ਤੁਸੀਂ ਆਪਣੀ ਜਿਹੜੀ ਕਣਕ ਆ ਤਕੜੀ ਕਰ ਸਕਦੇ ਹੋ। ਤੇ ਅੱਗੇ ਜਿਹੜੀ ਸਪਰੇਅ ਹੋਣੀ ਆ ਕਣਕ ਦੇ ਉੱਪਰ, ਉਹ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਦੇਵਾਂਗੇ। ਤੇ ਇੱਕ ਨਾ ਕਿਸਾਨ ਸੁਪਰ ਸੀਡਰ ਬਾਰੇ ਕਹਿ ਰਹੇ ਨੇ ਵੀ ਕਣਕ ਨਹੀਂ ਹਰੀ ਹੁੰਦੀ, ਤੇ ਆਪਣੀ ਆਹ ਡਰਿਲ ਮਸ਼ੀਨ ਦੀ ਆ, ਕਿਤੇ ਨਾ ਕਿਤੇ ਗਿੱਲ ਘੱਟ ਸੀ ਇਹਦੇ ਵਿੱਚ, ਤੁਹਾਨੂੰ ਮੈਂ ਦਿਖਾ ਦਿੰਨਾ। ਆਹ ਦੇਖ ਲਓ, ਚਲੋ ਵੱਟ ਦੇ ਲਵੇ ਲਵੇ ਹੋ ਗਈ ਹਨਾ। ਸੁਪਰ ਸੀਡਰ 'ਚ ਵੀ ਐਂ ਹੁੰਦਾ। ਹੁਣ ਜਿੱਥੇ ਗਿੱਲ ਹੈ ਹੀ ਨਹੀਂ, ਜਿੱਥੇ ਗਿੱਲ ਹੈ ਹੀ ਨਹੀਂ, ਉੱਥੇ ਚਾਹੇ ਸੁਪਰ ਸੀਡਰ ਆ, ਡਰਿਲ ਆ, ਰੂਟਾਵੇਟਰ ਆ, ਜੋ ਮਰਜ਼ੀ ਆ, ਨਹੀਂ ਹੋਣੀ ਹੈਗੀ ਕਣਕ ਹਰੀ। ਆਹ ਦੇਖ ਲਓ, ਇਹ ਐਵੇਂ ਇਹ ਗੱਲਾਂ ਤੇ ਬਹਿਸਬਾਜ਼ੀ ਨਾ ਕਰਿਆ ਕਰੋ ਵੀ ਆਹ ਚੀਜ਼ ਚੰਗੀ ਆ ਮੰਦੀ ਆ, ਸਾਰੀ ਮਸ਼ੀਨਰੀ ਚੰਗੀ ਆ। ਤੁਹਾਡੇ ਖੇਤ ਵਿੱਚ ਜੇਕਰ ਗਿੱਲ ਹੈਗੀ ਆ ਤਾਂ ਸਾਰਾ ਕੁਝ ਚੰਗਾ ਹੋਵੇਗਾ। ਆਹ ਭਾਈ ਸੂਰਾਂ ਨੇ ਕੰਮ ਕਰਿਆ ਹੋਇਆ, ਸਾਡੇ ਇੱਥੇ ਗੰਨੇ ਕਰਕੇ ਨਾ ਸੂਰ ਬਹੁਤ ਆਉਂਦੇ ਨੇ, ਜੰਗਲੀ ਸੂਰ। ਦੇਖ ਲਓ ਜੀ ਕਿੰਨੀਆਂ ਪੈੜਾਂ ਨੇ, ਕਣਕ ਨੂੰ ਪਾਣੀ ਲਾਉਣ ਸਾਰ ਜਿਹਦੀ ਵੱਟਾਂ ਢਾਉਣ ਲੱਗ ਜਾਂਦੇ ਨੇ। ਆਹ ਦੇਖ ਲਓ ਕਿਵੇਂ ਫਿਰਦੇ ਨੇ। ਆਹ ਜਿੰਨੇ ਆਹ ਬੰਨੇ ਹੋਏ ਨੇ ਨਾ ਆਹ ਥੈਲੇ ਜੇ, ਇਹ ਸੂਰਾਂ ਕਰਕੇ ਬੰਨੇ ਹੋਏ ਨੇ। ਤੇ ਇੱਧਰ ਝਟਕਾ ਤਾਰ ਵੀ ਲੱਗੀ ਹੋਈ ਆ, ਤੁਹਾਨੂੰ ਦਿਖਾ ਦਿੰਨਾ ਮੈਂ ਵੀ। ਤੇ ਐਂ ਕਿੱਲੇ ਗੱਡ ਕੇ ਨਾ ਐ ਗੰਨੇ ਦੇ ਲਵੇ ਲਵੇ ਸਾਰੇ, ਆਹ ਲਓ ਜੀ, ਆਹ ਝਟਕਾ ਤਾਰ ਲਈ ਹੋਈ ਆ, ਇਹਦੇ ਵਿੱਚ ਡੀਸੀ ਕਰੰਟ ਛੱਡਿਆ ਜਾਂਦਾ ਆ। ਸੂਰਾਂ ਕਰਕੇ ਅਸੀਂ ਬਹੁਤ ਕੁਝ ਕਰਦੇ ਆ। ਤੇ ਜੇ ਕਿਸੇ ਵੀਰ ਸ਼ਿਕਾਰੀ ਹੈਗਾ ਤਾਂ ਸਾਡਾ ਪਿੰਡ ਦੰਦਰਾਲਾ ਢੀਂਡਸਾ, ਤਹਿਸੀਲ ਨਾਭਾ, ਜ਼ਰੂਰ ਆ ਕੇ ਇੱਥੇ ਸ਼ਿਕਾਰ ਕਰੇ ਜਾਣ।
ਸ਼ਿਕਾਰੀ ਆਉਂਦੇ ਨੇ, ਤਿੰਨ ਤਿੰਨ ਸੂਰ ਮਾਰ ਕੇ ਲੈ ਜਾਂਦੇ ਨੇ। ਤੇ ਅਸੀਂ ਬਾਈ ਬਹੁਤ ਔਖੇ ਆ, ਸਾਡੀ ਇਹਨਾਂ ਤੋਂ ਖਹਿੜਾ ਛੁੱਟ ਜਾਵੇ ਤਾਂ ਚੰਗੀ ਗੱਲ ਆ। ਦੇਖ ਲਓ ਕਿੰਨਾ ਕਣਕ ਦਾ ਇਹਨਾਂ ਨੇ ਨੁਕਸਾਨ ਕਰਿਆ ਪਿਆ ਸੂਰਾਂ ਨੇ ਇੱਥੇ ਇੱਥੇ। ਵੀਡੀਓ ਦੇਖਣ ਲਈ ਕਿਸਾਨ ਭਰਾਵੋ ਤੁਹਾਡਾ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ ਤੇ ਆਪਣੇ Jhajj agriculture ਚੈਨਲ ਨੂੰ ਫੋਲੋ ਕਰ ਦਿਓ। ਧੰਨਵਾਦ ਜੀ। ਇੱਕ ਨਾ ਜਿਹੜੇ ਕਿਸਾਨ ਭਰਾਵਾਂ ਨੇ ਅਵਕੀਰਾ ਸਪਰੇਅ ਕਰੀ ਆ, ਉਹ ਪੁੱਛਦੇ ਨੇ ਵੀ ਕਣਕ ਨੂੰ ਪਾਣੀ ਲਾਉਣ ਤੋਂ ਪਹਿਲਾਂ ਯੂਰੀਆ ਪਾ ਦਈਏ, ਵੀ ਜਿਹੜਾ ਯੂਰੀਆ ਕਿਤੇ ਗੁੱਲੀ ਡੰਡੇ ਨੂੰ ਲੱਗੀ ਚੱਲੇ ਤੇ ਸਪਰੇਅ ਕੰਮ ਨਾ ਕਰੇ। ਨਹੀਂ ਕਿਸਾਨ ਭਰਾਵੋ, ਇਦਾਂ ਦਾ ਕੋਈ ਗੱਲ ਨਹੀਂ। ਯੂਰੀਏ ਨੇ ਆਪਣਾ ਕੰਮ ਕਰਨਾ, ਨਾਈਟ੍ਰੋਜਨ ਦੇਣੀ ਆ। ਸਪਰੇਅ ਨੇ ਆਪਦਾ ਕੰਮ ਕਰਨਾ, ਗੁੱਲੀ ਡੰਡਾ ਮਾਰਨਾ। ਆਪਾਂ ਅਕਸਰ ਹੀ ਜਿਹੜੀ ਰੌਂਡ ਆਪਾਂ ਉਹ 'ਚ ਯੂਰੀਆ ਪਾ ਪਾ ਕੇ ਛਿੜਕਦੇ ਆ ਤਾਂ ਜੋ ਜਲਦੀ ਅਸਰ ਕੰਮ ਕਰੇ। ਯੂਰੀਆ ਜ਼ਰੂਰ ਲਗਾਓ। ਆਹ ਦੇਖ ਲਓ ਆਪਾਂ ਨੇ ਪਾਇਆ ਹੋਇਆ ਯੂਰੀਆ, ਹੁਣ ਇਹਨੂੰ ਪਾਣੀ ਦੇਣਾ। ਅਵਕੀਰਾ ਸਪਰੇਅ ਕਰੀ ਹੋਈ ਆ ਤੇ ਅਵਕੀਰਾ ਨਾਲ ਯੂਰੀਆ ਦਾ ਕੋਈ ਲੈਣਾ ਦੇਣਾ ਨਹੀਂ। ਜੇਕਰ ਤੁਸੀਂ ਯੂਰੀਆ ਪਾਉਣ ਲਈ ਇੰਟਰਸਟਿਡ ਹੋ ਤਾਂ ਜ਼ਰੂਰ ਯੂਰੀਆ ਪਾਇਆ ਜਾਵੇ, ਅਵਕੀਰਾ ਨਹੀਂ ਰੋਕਦੀ ਹੈਗੀ ਯੂਰੀਏ ਨੂੰ।